ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਬੈਠਕ ਹੋਈ, ਉਸ ਤੋਂ ਬਾਅਦ ਹੁਣ ਕਿਸਾਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਸਿੱਧਾ ਲੈ ਚੱਲਦੇ ਹਾਂ।
ਐਗਰੀਕਲਚਰ ਮਿਨਿਸਟਰ ਸਾਹਿਬ ਤੇ ਖੇਤੀਬਾੜੀ ਆਪਣੇ ਪੰਚਾਇਤ ਮੰਤਰੀ, ਐਨ ਆਰ ਆਈ ਵਿਭਾਗ ਦੇ ਮੰਤਰੀ ਕੁਲਦੀਪ ਧਾਲੀਵਾਲ ਸਾਹਿਬ, ਖੁੱਡੀਆਂ ਸਾਹਿਬ ਤੇ ਭਗਵੰਤ ਮਾਨ ਜੀ ਨਾਲ ਔਰ ਪੰਜਾਬ ਦੀ ਬਾਕੀ ਬਿਊਰੋਕ੍ਰੇਸੀ ਨਾਲ, ਚਾਹੇ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹੈ, ਚੀਫ ਸੈਕਟਰੀ ਸੀਗੇ, ਖੇਤੀਬਾੜੀ ਡਾਇਰੈਕਟਰ ਸੀ, ਵੱਖੋ ਵੱਖਰੀ ਜਿਹੜੇ ਬਿਊਰੋਕਰੈਟਿਕ ਅਧਿਕਾਰੀ ਸੀ, ਉਹਨਾਂ ਨਾਲ ਇੱਕ ਪੈਨਲ ਮੀਟਿੰਗ ਹੋਈ ਹੈ, ਜਿਸ ਦੀ ਬਰੀਫਿੰਗ ਹਰਿੰਦਰ ਸਿੰਘ ਲੱਖੋਵਾਲ ਸਾਹਿਬ ਤੁਹਾਨੂੰ ਕਰਨ ਜਾ ਰਹੇ ਨੇ। ਔਰ ਇਸ ਮੀਟਿੰਗ 'ਚ ਕੀ ਕੀ ਗੱਲਾਂ ਤੇ ਚਰਚਾ ਹੋਈ, ਕਿਹੜੀਆਂ ਮੰਗਾਂ ਮੰਨੀਆਂ ਗਈਆਂ ਨੇ ਅੱਜ ਸਾਡੀਆਂ ਔਰ ਕਿਹੜੀਆਂ ਮੰਗਾਂ ਤੇ ਹਾਲੇ ਚੀਜ਼ਾਂ ਅੱਗੇ ਕੈਰੀ ਔਨ ਹੋਣਗੀਆਂ, ਉਹ ਸਾਰੇ 'ਚ ਜੋ ਕੁਝ ਵਾਪਰਿਆ ਉਹ ਤੁਹਾਨੂੰ ਬਰੀਫ ਕਰਨ ਜਾ ਰਹੇ ਨੇ ਹਰਿੰਦਰ ਸਿੰਘ ਲੱਖੋਵਾਲ ਸਾਹਿਬ।
ਹਾਂਜੀ, ਸਾਰੇ ਪ੍ਰੈਸ ਵਾਲੇ ਵੀਰੋ, ਜਿਹੜੀ ਅੱਜ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਆ, ਉਹਦੇ 'ਚ ਕਾਫੀ ਮੰਗਾਂ ਤੇ ਜਿਹੜੀ ਸਾਡੀ ਸਹਿਮਤੀ ਹੋਈ ਆ, ਉਹ ਮੈਂ ਤੁਹਾਨੂੰ ਕੱਲੀਆਂ ਕੱਲੀਆਂ ਮੰਗਾਂ ਪੜ੍ਹ ਕੇ ਦੱਸਾਂਗਾ। ਖੇਤੀਬਾੜੀ ਨਾਲ ਸੰਬੰਧਿਤ ਮਸਲਿਆਂ ਲਈ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਮਾਨਯੋਗ ਖੇਤੀ ਮੰਤਰੀ ਜੀ ਦੀ ਪ੍ਰਧਾਨਗੀ ਹੇਠ ਸ਼੍ਰੀ ਸੰਯਮ ਅਗਰਵਾਲ ਵਿਸ਼ੇਸ਼ ਸਕੱਤਰ ਖੇਤੀਬਾੜੀ ਜੀ ਸਮੇਤ ਸਰਕਾਰ ਦੇ ਚਾਰ ਨੁਮਾਇੰਦੇ ਸਮੇਤ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੁਝਾਏ ਗਏ ਮੈਂਬਰਾਂ ਦੀ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ। ਇਹ ਕਮੇਟੀ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਕਿਸਾਨਾਂ ਨਾਲ ਸੰਬੰਧਿਤ ਮਸਲਿਆਂ ਤੇ ਵਿਚਾਰ ਕਰੇਗੀ। ਕਿਸਾਨ ਅੰਦੋਲਨ ਦੌਰਾਨ ਸ਼ਹੀਦ ਹੋਏ ਕਿਸਾਨਾਂ ਦੇ ਵਾਰਸਾਂ ਨੂੰ ਜੋ ਸਰਕਾਰੀ ਨੌਕਰੀਆਂ ਤੇ ਮੁਆਵਜ਼ਾ ਦੇਣ ਤੋਂ ਰਹਿ ਗਿਆ ਹੈ, ਉਸ ਸੰਬੰਧੀ ਸ਼੍ਰੀ ਸੰਯਮ ਅਗਰਵਾਲ ਜੀ ਨੂੰ ਨੋਡਲ ਅਫਸਰ ਬਣਾਇਆ ਗਿਆ ਹੈ। ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇਕੱਤੀ ਮਾਰਚ ਵੀਹ ਸੌ ਚੌਵੀ ਤੱਕ ਬਕਾਇਆ ਰਹਿੰਦੇ ਕੇਸ ਦਾ ਨਿਪਟਾਰਾ ਕਰਨ ਦੀ ਹਦਾਇਤ ਕੀਤੀ ਗਈ ਹੈ। ਦੂਜਾ, ਸਹਿਕਾਰੀ ਅਦਾਰਿਆਂ ਵਿੱਚ ਕਰਜ਼ੇ ਨਾਲ ਸੰਬੰਧਿਤ ਵਨ ਟਾਈਮ ਸੈਟਲਮੈਂਟ ਸਕੀਮ ਸੰਬੰਧੀ ਸਰਕਾਰ ਵੱਲੋਂ ਸਿਧਾਂਤਕ ਤੌਰ ਤੇ ਸਹਿਮਤੀ ਪ੍ਰਗਟ ਕੀਤੀ ਗਈ ਹੈ ਅਤੇ ਇਸ ਸੰਬੰਧੀ ਨਬਾਰਡ ਬੈਂਕ ਨਾਲ ਮਸਲਾ ਵਿਚਾਰ ਕੇ ਨੀਤੀ ਬਣਾਈ ਜਾਵੇਗੀ। ਤੀਜਾ, ਜ਼ਮੀਨਾਂ ਦੀ ਤਕਸੀਮ ਸੰਬੰਧੀ ਮਾਨਯੋਗ ਮੁੱਖ ਮੰਤਰੀ ਜੀ ਨੇ ਫੈਸਲਾ ਕੀਤਾ ਕਿ ਪਿੰਡਾਂ ਵਿੱਚ ਇੱਕ ਜਨਵਰੀ ਵੀਹ ਸੌ ਚੌਵੀ ਤੋਂ ਤੇਰਾਂ ਅਪ੍ਰੈਲ ਵੀਹ ਸੌ ਚੌਵੀ ਤੱਕ ਕੈਂਪ ਲਗਾ ਕੇ ਵਿਵਾਦ ਰਹਿਤ ਜ਼ਮੀਨਾਂ ਦੀ ਤਕਸੀਮ ਕੀਤੀ ਜਾਵੇਗੀ। ਸਰਹੰਦ ਫੀਡਰ ਨਹਿਰ ਤੇ ਲੱਗੀਆਂ ਮੋਟਰਾਂ ਜਿਹੜੀਆਂ ਸਾਨੂੰ ਅਸੀਂ ਖੇਤਾਂ ਲਈ ਪਾਣੀ ਲੈਂਦੇ ਹਾਂ, ਇੱਕ ਜਨਵਰੀ ਵੀਹ ਸੌ ਤੇਈ ਤੋਂ ਉਹਨਾਂ ਦੇ ਸਾਰੇ ਜਿਹੜੇ ਆ ਬਿਜਲੀ ਦੇ ਕੋਈ ਉਹਨਾਂ ਤੇ ਬਿੱਲ ਨਹੀਂ ਲੱਗੂਗਾ, ਉਹ ਮਾਫ ਕੀਤੇ ਜਾਣਗੇ। ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਸਰਕਾਰ ਇਕੱਤੀ ਮਾਰਚ ਵੀਹ ਸੌ ਚੌਵੀ ਤੱਕ ਕੋਈ ਨਾ ਕੋਈ ਹੱਲ ਕੱਢਣ ਦਾ ਭਰੋਸਾ ਦਿੱਤਾ ਗਿਆ ਅਤੇ ਪਾਲਤੂ ਪਸ਼ੂ ਅਤੇ ਖੁੱਲ੍ਹੇ ਛੱਡਣ ਤੇ ਸਖਤ ਕਾਰਵਾਈ ਕੀਤੀ ਜਾਊਗੀ। ਜਿਹੜੇ ਪਾਲਤੂ ਪਸ਼ੂ ਤੁਰੇ ਫਿਰਦੇ ਆ ਤੇ ਕੁੱਤੇ, ਉਹਨਾਂ ਤੇ ਸਖਤ ਕਾਰਵਾਈ, ਉਹ ਖੁੱਲ੍ਹੇ ਨਹੀਂ ਛੱਡਣ ਦਿੱਤੇ ਜਾਣਗੇ। ਜੰਗਲੀ ਜਾਨਵਰਾਂ ਵੱਲੋਂ ਕੀਤੇ ਜਾਂਦੇ ਫਸਲਾਂ ਦੇ ਨੁਕਸਾਨ ਨੂੰ ਰੋਕਣ ਲਈ ਪਿੰਡਾਂ ਦੇ ਕਲਸਟਰ ਬਣਾ ਕੇ ਬਾਰਾਂ ਬੋਰ ਦੀ ਜਿਹੜੀ ਬੰਦੂਕ ਆ ਉਹਨੂੰ ਮਨਜ਼ੂਰੀ ਆ, ਉਹਦੇ ਤੇ ਉਹਨਾਂ ਸ਼ਿਕਾਰ ਕਰ ਸਕਦੇ ਆ ਤੇ ਉਹਦੀ ਜਿਹੜੀ ਪ੍ਰਣਾਲੀ ਆ ਸ਼ਿਕਾਰ ਕਰਨ ਦੀ ਉਹ ਵੀ ਸਰਲ ਜਿਹੜੀ ਆ ਕੀਤੀ ਜਾਵੇਗੀ।
ਪੰਜਾਬ ਵਿੱਚ ਜਿਹੜੇ ਬਿਜਲੀ ਦੇ ਪ੍ਰੀਪੇਡ ਮੀਟਰ ਨਹੀਂ ਲਗਾਏ ਜਾਣਗੇ। ਕਿਸਾਨਾਂ ਨੂੰ ਨੈਨੋ ਪੈਕਿੰਗ ਅਤੇ ਹੋਰ ਉਤਪਾਦ ਜਬਰੀ ਦੇ ਦੇਣ ਤੇ ਤੁਰੰਤ ਲਗਾਉਣ ਦਾ ਫੈਸਲਾ ਕੀਤਾ ਗਿਆ ਹੈ ਅਤੇ ਡਾਇਰੈਕਟਰ ਖੇਤੀਬਾੜੀ ਨੂੰ ਨਕਲੀ ਦਵਾਈਆਂ ਅਤੇ ਬੀਜ ਅਤੇ ਖਾਦਾਂ ਦੀ ਮਾਰਕੀਟਿੰਗ ਨੂੰ ਸਖਤੀ ਨਾਲ ਰੋਕਣ ਦੀ ਹਦਾਇਤ ਕੀਤੀ ਗਈ ਹੈ। ਹੜ੍ਹਾਂ ਨਾਲ ਗੰਨੇ ਦੀ ਫਸਲ ਜਾਂ ਹੋਰ ਫਸਲਾਂ ਦੇ ਨੁਕਸਾਨ ਲਈ ਗਿਰਦਾਵਰੀ ਕਰਨ ਲਈ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਜਿਹੜੇ ਕਿਸਾਨਾਂ ਨੂੰ ਹੜ੍ਹੇ ਅਤੇ ਗੜਮਾਰੀ ਗੜੇਮਾਰੀ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦੇਣੋਂ ਰਹਿ ਗਿਆ, ਉਹ ਇਕੱਤੀ ਮਾਰਚ ਵੀਹ ਸੌ ਤੇਈ ਤੱਕ ਜਾਰੀ ਕਰ ਦਿੱਤਾ ਜਾਵੇਗਾ। ਮੁੱਖ ਮੰਤਰੀ ਪੰਜਾਬ ਜੀ ਨੇ ਵੀ ਭਰੋਸਾ ਦਿੱਤਾ, ਰਾਜ ਦੇ ਪਾਣੀਆਂ ਦੇ ਹੱਕ ਲਈ ਸਰਕਾਰ ਦ੍ਰਿੜਤਾ ਨਾਲ ਕੇਂਦਰ ਨਾਲ ਲੜਾਈ ਲੜੇਗੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਵੀ ਪਾਣੀਆਂ ਦੇ ਮਸਲੇ ਲਈ ਸਰਕਾਰ ਦਾ ਸਾਥ ਦੇਣ ਦਾ ਭਰੋਸਾ ਦਵਾਇਆ ਗਿਆ ਹੈ। ਸਹਿਕਾਰੀ ਸਭਾਵਾਂ ਵਿੱਚ ਨਵੇਂ ਖਾਤੇ ਖੋਲ੍ਹਣ ਤੇ ਲਗਾਈ ਪਾਬੰਦੀ ਪਹਿਲੀ ਜਨਵਰੀ ਤੋਂ ਹਟਾ ਲਈ ਜਾਵੇਗੀ। ਆਬਾਦਕਾਰਾਂ ਤੇ ਗੰਨਾ ਕਾਸ਼ਤਕਾਰਾਂ ਦੇ ਮਸਲਿਆਂ ਤੇ ਸਰਕਾਰ ਵੱਲੋਂ ਇੱਕ ਸਬ ਕਮੇਟੀ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਜ਼ਮੀਨਾਂ ਦੇ ਮਾਹਿਰ ਵਿਅਕਤੀਆਂ ਤੋਂ ਸਰਕਾਰ ਸਲਾਹ ਲੈ ਕੇ ਇਸ ਮਸਲੇ ਦੀ ਅਗਲੇਰੀ ਕਾਰਵਾਈ ਕਰੇਗੀ। ਇਹ ਮੀਟਿੰਗਾਂ ਦੇ ਵਿੱਚ ਅੱਜ ਸਾਡੇ ਨਾਲ ਫਾਈਨਲ ਕੀਤਾ ਗਿਆ। ਇਸ ਤੋਂ ਬਾਅਦ ਅਗਲੀ ਜਿਹੜੀ ਸਬ ਕਮੇਟੀ ਦੀ ਸਾਡੀ ਮੀਟਿੰਗ ਆ, ਆਉਣ ਵਾਲੇ ਥੋੜੇ ਦਿਨਾਂ ਦੇ ਵਿੱਚ ਹੋਵੇਗੀ। ਉਸ ਤੋਂ ਜਿਹੜੀ ਅਗਲੀਆਂ ਮੀਟਿੰਗਾਂ ਨੇ, ਜਿਹੜੀ ਪੂਰੀ ਫੁੱਲ ਮੀਟਿੰਗ ਹਰੇਕ ਦੋ ਮਹੀਨੇ ਬਾਅਦ ਕਿਸਾਨਾਂ ਨਾਲ ਉਹਨਾਂ ਨੇ ਭਰੋਸਾ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਇਹ ਫੁੱਲ ਮੀਟਿੰਗ ਕਰਕੇ ਤੁਹਾਡੇ ਮਸਲੇ ਹੱਲ ਕਰਿਆ ਕਰਾਂਗੇ।
ਜਿਹੜੇ ਪੰਜ ਕਿਸਾਨਾਂ ਦਾ ਜ਼ਿਕਰ ਕੀਤਾ ਗਿਆ, ਕਿਹੜੇ ਕਿਸਾਨ ਆਗੂ ਹੋਣਗੇ ਜਿਹੜੇ ਇਸ ਕਮੇਟੀ ਦੇ ਮੈਂਬਰ ਹੋਣਗੇ?
ਉਹ ਸੰਯੁਕਤ ਕਿਸਾਨ ਮੋਰਚਾ ਆਪਣੀ ਮੀਟਿੰਗ 'ਚ ਤੈਅ ਕਰੇਗਾ। ਪੰਜ ਕਿਸਾਨ ਆਗੂ ਜਿਹੜੇ ਉਹ ਸਬ ਕਮੇਟੀ 'ਚ ਦਿੱਤੇ ਜਾਣਗੇ। ਅਸੀਂ ਆਪਣੀ ਆਉਣ ਵਾਲੀ ਮੀਟਿੰਗ 'ਚ ਇਸ ਮਾਮਲੇ 'ਚ ਆਗੂ ਤੈਅ ਕਰਾਂਗੇ, ਉਹਨਾਂ ਨੂੰ ਭੇਜਾਂਗੇ ਉਸ ਮੀਟਿੰਗ 'ਚ।
ਸੰਤੁਸ਼ਟ ਹੋ ਤੁਸੀਂ ਇਸ ਬੈਠਕ ਤੋਂ?
ਦੇਖੋ, ਬੈਠਕ ਇੱਕ ਚੰਗੇ ਮਾਹੌਲ 'ਚ ਹੋਈ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਕਿ ਸਾਡੇ ਮੰਗਾਂ ਦਾ ਆਪਣਾ ਮੰਗ ਪੱਤਰ ਅਠਾਰਾਂ ਮੰਗਾਂ ਸਾਡੀਆਂ ਫੌਰੀ ਸੀ ਔਰ ਕੁਝ ਨੀਤੀਗਤ ਮੰਗਾਂ ਸੀ। ਨੀਤੀਗਤ ਮੰਗਾਂ 'ਚ ਅਸੀਂ ਕੇਂਦਰ ਨਾਲ ਵੀ ਇਹ ਇਸ਼ੂ ਉਠਾਉਣਾ ਚਾਹੁੰਦੇ ਸੀਗੇ ਔਰ ਇਸ 'ਚ ਘੱਟੋ ਘੱਟ ਕੁਝ ਮਾਮਲਿਆਂ ਤੇ, ਜਿਵੇਂ ਐਮਐਸਪੀ ਦਾ ਸਵਾਲ ਹੈ ਜਾਂ ਹੋਰ ਗੱਲਾਂ ਤੇ, ਮੁੱਖ ਮੰਤਰੀ ਨੇ ਇਹ ਕਿਹਾ ਕਿ ਅਸੀਂ ਇਸ ਮਾਮਲੇ 'ਚ ਸੈਂਟਰ ਨੂੰ ਲਿਖਾਂਗੇ ਸਾਰਾ ਕੁਝ ਔਰ ਜੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਇਸ ਮਾਮਲੇ ਤੇ ਕੋਈ ਸੰਘਰਸ਼ ਛੇੜਦੀਆਂ ਤਾਂ ਪੰਜਾਬ ਸਰਕਾਰ ਉਸ 'ਚ ਆਪਣੇ ਕਿਸਾਨਾਂ ਦੇ ਨਾਲ ਖੜੇਗੀ। ਇਸੇ ਤਰ੍ਹਾਂ ਪਾਣੀਆਂ ਦੇ ਸਵਾਲ ਤੇ ਉਹਨਾਂ ਨੇ ਕਿਹਾ, ਜਿਹੜੀਆਂ ਫੌਰੀ ਗੱਲਾਂ ਸੀ ਜਿਵੇਂ ਕਰਜ਼ੇ ਨਾਲ ਸੰਬੰਧਿਤ ਮਾਮਲਾ ਆ, ਇਹ ਵੱਡਾ ਮਾਮਲਾ ਆ, ਇਹਦੇ 'ਚ ਸੈਂਟਰ ਨੂੰ ਵੀ ਕਦਮ ਪੁੱਟਣੇ ਪੈਣੇ ਨੇ, ਪਰ ਕੋਆਪਰੇਟਿਵ ਅਦਾਰਿਆਂ ਦੇ ਵਿੱਚ ਵਨ ਟਾਈਮ ਸੈਟਲਮੈਂਟ ਨਹੀਂ ਸੀ। ਅੱਜ ਪ੍ਰਿੰਸੀਪਲ ਸਹਿਮਤੀ ਸਰਕਾਰ ਨੇ ਦੇ ਦਿੱਤੀ ਹੈ ਔਰ ਇਹ ਸਾਡੇ ਨਾਲ ਵਾਅਦਾ ਕੀਤਾ ਗਿਆ ਕਿ ਟਾਈਮ ਬਾਉਂਡ ਇਹਦੇ ਤੇ ਪਾਲਿਸੀ ਹੈ ਜਿਹੜੀ ਉਹ ਇੰਟਰੋਡਿਊਸ ਕਰ ਦਿੱਤੀ ਜਾਊਗੀ। ਇਸ ਨੂੰ ਸਬ ਕਮੇਟੀ ਦੇ ਵਿੱਚ ਵਿਚਾਰ ਕੇ ਵਾਅਦਾ ਇਹ ਹੈ ਵੀ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇਹ ਮਾਮਲਾ ਪਾਲਿਸੀ ਦੇ ਰੂਪ 'ਚ ਲਿਆਂਦਾ ਜਾਊ।
ਪਹਿਲਾਂ ਤੁਹਾਡੀ ਮੀਟਿੰਗ ਲੰਪੀ ਸਕਿਨ ਦੀ ਇੱਕ ਵੱਡੀ ਮੀਟਿੰਗ ਸੀ ਕਿ ਉਹ ਕਿਹਾ ਸੀ ਕਿ ਪਹਿਲੀ ਦਫਾ ਸਾਨੂੰ ਜਿਹੜਾ ਹੈਗਾ ਉਹ ਵੱਡੀ ਬਿਮਾਰੀ ਸੀਗਾ, ਉੱਤੇ ਕਿੰਨਾ ਰੁਪਇਆ ਮਿਲੂਗਾ, ਗੱਲਬਾਤ ਹੋਈ ਹੜ੍ਹ ਮਾਰੀ ਤੇ ਕਿੰਨਾ ਪੈਸਾ ਮਿਲੂਗਾ?
ਅਸੀਂ ਅਸੀਂ ਹੜ੍ਹਾਂ ਤੇ ਗੜੇਮਾਰੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਹਾਡਾ ਮੁਆਵਜ਼ਾ ਢੁਕਵਾਂ ਨਹੀਂ ਹੈ।
ਤੁਸੀਂ ਜਿੰਨਾ ਦਿੱਤਾ ਆ ਉਹ ਵੀ ਇਕਸਾਰ ਨਹੀਂ, ਅਠਾਹਠ ਸੌ ਕੁਛ ਰੁਪਈਏ ਦਿੱਤਾ, ਉਹ ਕਈ ਥਾਵਾਂ ਤੇ ਗਰਦੌਰੀ ਜਿੱਥੇ ਹੋਈ ਸੀ ਕੁਛ ਨੂੰ ਮਿਲ ਗਿਆ, ਕੁਛ ਨੂੰ ਨਹੀਂ ਮਿਲਿਆ। ਇਸ 'ਚ ਡੀਸੀਆਂ ਕੋਲੇ ਜਦੋਂ ਜਾਂਦੇ ਆ ਤਾਂ ਸਾਡੇ ਕੋਲ ਇਹ ਗੱਲ ਆਉਂਦੀ ਹੈ ਕਿ ਡੀਸੀ ਇਹ ਕਹਿੰਦੇ ਸਾਡੇ ਕੋਲੇ ਸਫੀਸ਼ੀਐਂਟ ਫੰਡ ਨਹੀਂ। ਅੱਜ ਇਸ ਮੀਟਿੰਗ 'ਚ ਇਹ ਤੈਅ ਹੋ ਗਿਆ ਕਿ ਇਸ ਮਾਮਲੇ 'ਚ ਜਿੰਨੇ ਵੀ ਸਾਰੀ ਰਿਪੋਰਟ ਮੰਗ ਲਈ ਜਾਊ, ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਆ ਉਹ ਫੰਡਸ ਮੁਹੱਈਆ ਕਰਾਏ ਜਾਣਗੇ।
ਕਿੰਨਾ ਮੰਗਿਆ ਤੁਸੀਂ ਜੀ, ਕਿੰਨਾ ਸਰਕਾਰ ਤੋਂ?
ਅਸੀਂ ਅਸੀਂ ਸਰਕਾਰ ਤੋਂ ਪੰਜਾਹ ਹਜ਼ਾਰ ਰੁਪਈਆ ਨੁਕਸਾਨ ਦਾ ਮੁਆਵਜ਼ਾ ਮੰਗਿਆ, ਗੰਨੇ ਲਈ ਅਸੀਂ ਸੱਤਰ ਹਜ਼ਾਰ ਰੁਪਈਆ ਮੰਗਿਆ। ਸਰਕਾਰ ਹੁਣ ਇਹਦੇ 'ਚ ਕੀ ਦਿੰਦੀ ਹੈ, ਪਰ ਉਹਨਾਂ ਨੇ ਸਾਨੂੰ ਇਹ ਕਿਹਾ ਵੀ ਜਿੰਨਾ ਵੀ ਅਸੀਂ ਦੇਣਾ ਆ ਉਹ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਫੰਡ ਰਿਲੀਜ਼ ਕਰਾਂਗੇ। ਸਵਾਲ ਇਹ ਹੈ ਕਿ ਵੀ ਹੁਣ ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਅਸੀਂ ਲਿਆਵਾਂਗੇ ਕਿ ਆਹ ਪਿੰਡਾਂ ਦੇ ਜਿਹੜੇ ਕੇਸ ਨੇ ਇੱਥੇ ਜਾਰੀ ਕਰੋ, ਡੀਸੀਆਂ ਦੀਆਂ ਜਿਹੜੀਆਂ ਰਿਪੋਰਟਾਂ ਨੇ।
ਪਰ ਏਕੜ ਕਿੰਨਾ ਰਮਿੰਦਰ ਜੀ, ਪਰ ਏਕੜ ਕਿੰਨਾ ਕਿਹਾ?
ਪੰਜਾਹ ਹਜ਼ਾਰ ਰੁਪਈਆ ਪਰ ਏਕੜ।
ਲੰਪੀ ਸਕਿਨ ਦਾ ਕੀ ਬਣਿਆ ਜੀ? ਲੰਪੀ
ਲੰਪੀ ਸਕਿਨ ਤੇ ਆ ਇਸ ਮਾ ਇਸ ਮੀਟਿੰਗ 'ਚ ਅਸੀਂ ਹਾਲੇ ਕੋਈ ਚਰਚਾ ਨਹੀਂ ਕੀਤੀ, ਇਸ ਨੂੰ ਸਬ ਕਮੇਟੀ ਦੀ ਮੀਟਿੰਗ 'ਚ ਚਰਚਾ 'ਚ ਆਊਗੀ ਇਹ ਗੱਲ। ਹੜ੍ਹਾਂ ਤੇ ਗੜੇਮਾਰੀ ਦੇ ਸਵਾਲ ਦੇ ਉੱਪਰ ਅੱਜ ਚਰਚਾ ਹੋਈ ਹੈ ਔਰ ਉਹਦੇ 'ਚ ਜਿਹੜੀ ਸਰਕਾਰ ਦਾ ਜਿਹੜਾ ਇਕਸਾਰ ਰਵੱਈਆ ਨਹੀਂ, ਉਸ ਗੱਲ ਦੇ ਉੱਪਰ ਅਸੀਂ ਸਰਕਾਰ ਨੂੰ ਜ਼ਰੂਰ ਲਿਆਂਦਾ ਔਰ ਉਹਨਾਂ ਨੇ ਕਿਹਾ ਕਿ ਇਕੱਤੀ ਮਾਰਚ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਜਿਹੜੇ ਪੈਂਡਿੰਗ ਕੇਸ ਨੇ ਜਾਂ ਹੋਰ ਸਾਰਾ ਕੁਛ ਹੈ ਕੀਤਾ ਜਾਊ ਔਰ ਗੰਨੇ ਦੇ ਮਾਮਲੇ 'ਚ ਵਿਸ਼ੇਸ਼ ਗਰਦੌਰੀ ਦਾ ਹੁਕਮ ਹੈ ਉਹ ਵੀ ਕੰਪਲੀਟ ਕਰਕੇ ਉਹਨਾਂ ਦਾ ਮੁਆਵਜ਼ਾ ਜਾਰੀ ਕੀਤਾ ਜਾਊ।
ਪੰਜਾਹ ਹਜ਼ਾਰ ਤੇ ਸੰਤੁਸ਼ਟ ਨਜ਼ਰ ਆਏ ਮੁੱਖ ਮੰਤਰੀ ਸਾਹਿਬ, ਤੁਹਾਡੇ ਨਾਲ ਸਹਿਮਤ ਨਜ਼ਰ ਆਏ?
ਦੇਖੋ, ਅਸੀਂ ਆਪਣੀ ਮੰਗ ਕੀਤੀ ਹੈ, ਉਹਨਾਂ ਨੇ ਕੀ ਦੇਣਾ ਹੈ ਇਕੱਤੀ ਮਾਰਚ ਨੂੰ ਹੈ, ਆਉਣ ਵਾਲਾ ਸਮਾਂ ਦੱਸੂਗਾ ਇਸ ਮਾਮਲੇ 'ਚ ਮੁੱਖ ਮੰਤਰੀ ਸਾਹਿਬ ਦਾ ਭਰੋਸਾ ਕਿੰਨਾ ਇਸ ਮਾਮਲੇ ਤੇ ਖਰਾ ਉਤਰਦਾ ਆ। ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਇਸ ਗੱਲ ਦੇ ਉੱਪਰ ਅੱਗੇ ਚਰਚਾ ਹੋਏਗੀ।
ਠੀਕ ਹੈ ਜੀ, ਆਇਓ।
ਠੀਕ ਹੈ ਜੀ। ਸਰ, ਇੱਕ ਮਿੰਟ, ਹਿੰਦੀ 'ਚ ਕਰਨਾ ਆਪਾਂ ਨਾ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਕਿਤੇ ਨਹੀਂ ਚੱਲੇ ਕਿਸਾਨ, ਇੱਥੇ ਹੀ ਆਪਾਂ।
ਕਿਤੇ ਨਹੀਂ ਜਾਂਦੇ, ਇੱਥੇ ਹੀ ਆ, ਪਰ ਕੱਢ ਦਿਆਂ।
ਤਾਂ ਕਿਸਾਨਾਂ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਇਕੱਤੀ ਤਰੀਕ ਤੋਂ ਪਹਿਲਾਂ ਪਹਿਲਾਂ ਸਾਰੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਅਜਿਹਾ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ। ਕਿਸਾਨਾਂ ਦੀਆਂ ਮੰਗਾਂ ਕਿਹੜੀਆਂ ਸੀ? ਸ਼ਹੀਦ ਕਿਸਾਨਾਂ ਦੀ ਯਾਦਗਾਰ ਬਣਾਉਣ ਲਈ ਜ਼ਮੀਨ ਲੈ ਕੇ ਉਸਾਰੀ ਸ਼ੁਰੂ ਹੋਵੇ, ਅੰਦੋਲਨ ਦੌਰਾਨ ਕਿਸਾਨਾਂ ਤੇ ਦਰਜ ਮਾਮਲੇ ਰੱਦ ਕੀਤੇ ਜਾਣ, ਜੋ ਕਿਸਾਨੀ ਅੰਦੋਲਨ ਹੋਇਆ ਸੀ ਉਸ ਦੌਰਾਨ ਜੋ ਮਾਮਲੇ ਦਰਜ ਕੀਤੇ ਗਏ ਨੇ, ਰੇਲ ਮਹਿਕਮੇ ਤੇ ਕਰੋਨਾ ਤਾਲਾਬੰਦੀ ਦੀ ਉਲੰਘਣਾ ਕਾਰਨ ਦਰਜ ਮਾਮਲੇ ਰੱਦ ਹੋਣ ਦੀ ਮੰਗ ਕੀਤੀ ਗਈ ਹੈ। ਹੜ੍ਹਾਂ ਕਾਰਨ ਫਸਲਾਂ ਦੇ ਨੁਕਸਾਨ ਦਾ ਕਿਸਾਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਕਈ ਕਿਸਾਨਾਂ ਨੂੰ ਹਾਲੇ ਤੱਕ ਮੁਆਵਜ਼ਾ ਨਹੀਂ ਮਿਲਿਆ। ਕਰਜ਼ਾ ਸੈਟਲਮੈਂਟ ਸਕੀਮ ਨੂੰ ਤੁਰੰਤ ਲਾਗੂ ਕਰੇ ਸਰਕਾਰ। ਅਜਿਹੀਆਂ ਮੰਗਾਂ ਨੇ ਜਿਹੜੀਆਂ ਅੱਜ ਮੁੱਖ ਮੰਤਰੀ ਦੇ ਸਨਮੁਖ ਰੱਖੀਆਂ ਗਈਆਂ। ਤਾਂ ਇਕੱਤੀ ਤਰੀਕ ਤੱਕ ਕਰਜ਼ਿਆਂ ਦੀ ਇਕੱਤੀ ਤਰੀਕ ਤੱਕ ਕੁਝ ਮੰਗਾਂ ਪ੍ਰਵਾਨ ਚੜ੍ਹ ਜਾਣ ਦੀ ਚੜ੍ਹਾਏ ਜਾਣ ਦਾ ਭਰੋਸਾ ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਦਿੱਤਾ ਗਿਆ। ਚਿਰਕੌਣੀਆਂ ਮੰਗਾਂ ਸੀ, ਲੰਮੇ ਸਮੇਂ ਤੋਂ ਲੰਬਿਤ ਸੀ, ਲਗਾਤਾਰ ਕਿਸਾਨ ਮੰਗ ਰਹੇ ਸੀ ਕਿ ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਸੁਣੀਆਂ ਜਾਣ, ਉਹਨਾਂ ਦੀ ਸੁਣਵਾਈ ਕੀਤੀ ਜਾਵੇ। ਤਾਂ ਅੱਜ ਮੁੱਖ ਮੰਤਰੀ ਦੇ ਨਾਲ ਬੈਠਕ ਹੋਈ। ਇਸ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਕਈ ਵਾਰ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਅੱਜ ਚੰਡੀਗੜ੍ਹ ਦੇ ਵਿੱਚ ਬੈਠਕ ਹੋਈ ਹੈ। ਸੰਯੁਕਤ ਕਿਸਾਨ ਮੋਰਚਾ ਦੇ ਕਈ ਆਗੂ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ ਨੇ। ਵੱਖ-ਵੱਖ ਕਿਸਾਨੀ ਮੰਗਾਂ ਨੂੰ ਲੈ ਕੇ ਮੀਟਿੰਗ ਹੋਈ ਤਾਂ ਕਿਸਾਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਦੇ ਨਾਲ ਮੁੱਖ ਮੰਤਰੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ।
ਸ਼ਹੀਦ ਕਿਸਾਨਾਂ ਦੀ ਯਾਦਗਾਰ ਬਣਾਉਣ ਸੰਬੰਧੀ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੇ ਗੁਰਮੀਤ ਖੁੱਡੀਆਂ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ ਨੇ। ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕਮੇਟੀ ਬਣਾਈ ਜਾਏਗੀ, ਕੁਲਦੀਪ ਸਿੰਘ ਧਾਲੀਵਾਲ ਨੇ ਆਖਿਆ। ਗੁਰਮੀਤ ਖੁੱਡੀਆਂ ਕਮੇਟੀ ਦੇ ਮੈਂਬਰ ਹੋਣਗੇ। ਖੇਤੀਬਾੜੀ ਮੰਤਰੀ ਨੇ ਹੜ੍ਹਾਂ ਕਾਰਨ ਹੋਏ ਨੁਕਸਾਨ ਦਾ ਮੁਆਵਜ਼ਾ ਜਲਦ ਜਾਰੀ ਹੋਏਗਾ। ਕਿਸਾਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ। ਪੰਜਾਬ ਦੇ ਕੋਲ ਦੇਣ ਲਈ ਵਾਧੂ ਪਾਣੀ ਨਹੀਂ ਹੈ। ਪਾਣੀ ਨੂੰ ਲੈ ਕੇ ਵੀ ਮਸਲਾ ਜਿਹੜਾ ਇਸ ਮੀਟਿੰਗ ਦੇ ਵਿੱਚ ਵਿਚਾਰਿਆ ਗਿਆ। ਅੱਜ ਇਹ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ ਤੇ ਇਸ ਮੀਟਿੰਗ ਦੇ ਵਿੱਚ ਕਈ ਮਸਲੇ ਵਿਚਾਰੇ ਗਏ। ਸੰਯੁਕਤ ਕਿਸਾਨ ਮੋਰਚਾ ਦੇ ਕਈ ਆਗੂ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ ਨੇ, ਕਈ ਕਿਸਾਨ ਜਥੇਬੰਦੀਆਂ ਸ਼ਾਮਲ ਹੋਈਆਂ।